ਜਿੱਤ ਕੇ ਛੱਡਿਆ ਏ। ਇਹੀ ਦਿੱਲੀ ਨੱਪਦੀ ਅੱਜ ਕੱਲ ਰਾਜਾ ਨੂੰ, ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ। ਨਾ ਫੜ ਕਮਲੀਏ, ਨਾ ਫੜ ਉੜਦੇ ਬਾਜਾਂ ਨੂੰ, ਸਿੰਘ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ। ਉਹ ਪੋਤਾ ਚੜਤ ਸਿਉਂ ਦਾ ਲਲਕਾਰ ਦਾ, ਜਾ ਲਾਹੌਰ ਚ, ਉਹ ਪੋਤਾ ਚੜਤ ਸਿਉਂ ਦਾ ਲਲਕਾਰ ਦਾ, ਜਾ ਲਾਹੌਰ ਵਿੱਚ ਵੈਰੀ ਨੂੰ ਵੰਗਾਰਦਾ। ਆ ਨਿਕਲ ਵਦਾਲੀ ਦੇ ਆ ਪੋਤਿਆ, ਹੋ ਟਾਈਮ ਨਹੀਂ ਉਹ ਚੋਲ ਮੋਲ ਦਾ। ਕੰਧਾਂ ਕਾਬਲ ਕੰਧਾਰ ਦੀਆਂ ਕੰਬਦੀਆਂ ਜਦੋਂ ਸਰਦਾਰ ਬੋਲ। ਕੰਧਾਂ ਕਾਬਲ ਕੰਧਾਰ ਦੀਆਂ ਕੰਬਦੀਆਂ ਜਦੋਂ ਸਰਦਾਰ ਬੋਲਦਾ। ਖੁਸ਼ ਸਰਦਾਰ ਜੀ? ਉਹਦਾ ਮੇਰਾ ਭੇਸ ਤੇ ਗਾਇਕੀ ਕਰਕੇ ਇਦਾਂ ਦਾ, ਅੰਦਰੋਂ ਤਾਂ ਮੈਂ ਤੇਰੇ ਵਰਗਾ ਹੀ ਹਾਂ। ਉਹ ਕਈ ਵਾਰੀ ਜਦੋਂ ਛਲਾਰੂ ਸਵਾਲ ਕਰਦੇ, ਜਵਾਬ ਦੇ ਨਹੀਂ ਹੁੰਦਾ। ਉਹ ਤਾਂ ਇੱਧਰ ਖੱਬੇ ਸੱਜੇ ਵਾਲੇ ਦੇਣਗੇ ਸੱਜੇ। ਲਾ ਵਿਸਾ। ਨਾ ਲਾ ਨਾ ਲਾ ਮੱਥਾ ਨੀ, ਇਹ ਤਾਂ ਖੁੱਡ ਪੁਰਾਣੇ ਆ। ਨਾ ਲਾ ਨਾ ਲਾ ਮੱਥਾ। ਇੱਕ ਮਿੰਟ, ਇੱਕ ਮਿੰਟ। ਓ ਬੱਚੇ, ਓ ਮੇਰੀ ਜਾਨ, ਓ ਪੁੱਤ, ਤੇਰੇ 'ਚ ਇੰਨਾ ਜ਼ੋਰ ਹੈਗਾ। ਆ ਦੇਖ, ਆ ਵੇਖੀਂ, ਹੁਣ ਜੇ ਇਹਨਾਂ ਨੇ ਜ਼ੋਰ ਮਾਰਤਾ ਫਿਰ ਰਹਿਣਾ ਨਹੀਂ ਕੁਝ। ਐ ਨਾ ਕਰ, ਮੈਨੂੰ ਤੇਰੇ ਤੇ, ਮੈਨੂੰ ਇਹ ਦੁੱਖ ਹੋਣਾ ਵੀ ਇਹ ਮੁੰਡਿਆਂ ਨੇ ਝਟਕਾ ਮਾਰ ਦੇਣਾ, ਮਣਕਾ ਹਿੱਲ ਜਾਣਾ, ਸਾਰੀ ਉਮਰ ਫਿਰ ਆ ਕੱਪੜਾ ਜਿਹਾ ਬੰਨ੍ਹੀ ਫਿਰੀ ਜਾਣਾ। ਲੈ ਵੀ ਬਾਊਂਸਰੋ, ਮੁੰਡਿਓ, ਆ ਜਾਓ ਇਕੱਠੇ ਹੋ ਕੇ, ਮਾੜਾ ਦਿਖਾਓ ਜਲਵਾ ਜਰਾ। ਧੱਕੋ ਪਿੱਛੇ ਨੂੰ, ਚੱਕ ਕੇ ਲੈ ਜਾਓ। ਚੱਲ, ਲੈ ਜਾ, ਲੈ, ਹੁਣ ਸਵਾਦ ਆਇਆ। 1, 2, 1, ਚੱਕ। ਨਾ ਲਾ ਨਾ ਲਾ ਮੱਥਾ ਨੀ, ਇਹ ਤਾਂ ਖੁੱਡ ਪੁਰਾਣੇ ਆ। ਨਾ ਲਾ ਨਾ ਲਾ ਮੱਥਾ ਨੀ, ਇਹ ਤਾਂ ਖੁੱਡ ਪੁਰਾਣੇ ਆ। ਤੂੰ ਕੀ ਵੈਲ ਸਿਖਾਉਣੇ ਨੀ, ਇਹ ਤਾਂ ਵੈਲੀ ਲਾਵੇ ਆ। ਤੂੰ ਕੀ ਵੈਲ ਸਿਖਾਉਣੇ ਨੀ, ਇਹ ਤਾਂ ਵੈਲੀ ਲਾਵੇ ਆ। ਤੂੰ ਕੀ ਵੈਲ ਸਿਖਾਉਣੇ ਨੀ, ਮੁੱਛਾਂ ਨਾ ਖੜੀਆਂ ਕਰ, ਚੱਲ। ਹੁਣ ਇਹ ਤੋਂ ਗਾਹਾਂ ਕਿੱਥੇ ਆਉਣਾ ਹੈ? ਅੱਗੇ ਜਗ੍ਹਾ ਹੈਗੀ? ਨਹੀਂ, ਕੋਈ ਜਗ੍ਹਾ ਹੈਗੀ ਅੱਗੇ? ਲੈ, ਇੱਥੇ ਕੀ ਹੈ?
ਇਹ ਤਾਂ ਕੋਈ ਰਸ਼ੀਆ ਰੂਸ਼ੀ ਵਾਲੀਆਂ ਬੀਬੀਆਂ ਨੱਚਦੀਆਂ ਹੁਣ, ਫਿਰ ਤਾਂ ਤੁਸੀਂ ਗਾਂਹ ਆਓ ਯਾਰ। ਕੋਈ ਨਹੀਂ, ਕੋਈ ਨਹੀਂ, ਖੜ ਜਾਓ, ਲਾ ਲਓ ਚਾਓ, ਇੱਥੇ ਵੀ ਲਾ ਲਓ, ਕੋਈ ਨੀ। ਲਾ ਲਓ, ਲਾ ਲਓ ਚਾਓ, ਲਾ ਲਓ, ਲਾ ਲਓ। ਓਏ ਹੁਣ ਪਿੱਛੋਂ ਅੱਗੇ ਆਇਆ, ਥੋੜਾ ਆਪਦੇ ਮਨ ਦੀ ਭੜਾਸ ਕੱਢ ਲਓ, ਚੀਕਾ ਚੂਕਾ ਮਾਰ ਲਓ। ਪਰ ਇੱਕ ਇਹ ਚੱਕਰ ਪੈ ਗਿਆ ਤੁਹਾਡਾ ਵੀ ਸ਼ਰਮਾ ਜੀ ਕਹਿੰਦੇ ਵੀ ਅਗਲੀ ਵਾਰੀ ਅਸੀਂ ਟੂਰਨਾਮੈਂਟ ਰੱਖਣਾ ਹੀ ਨਹੀਂ ਉਰੇ,
ਨਾ ਨਾ ਜੀ,
ਕਿਉਂਕਿ ਖੜਦੇ ਨਹੀਂ ਤੁਸੀਂ ਫੁੱਫੜੋ।
ਉਹ ਕੰਮ ਨਹੀਂ ਕਰਨਾ, ਇਹ ਕੁਝ ਵੀ ਨਹੀਂ ਜਿੱਤਣਾ।
ਚੱਲ ਬਈ, ਕੋਈ ਨੀ, ਕੋਈ ਨੀ, ਕੋਈ ਨੀ, ਆ ਜਾਓ, ਆ ਜਾਓ, ਕੋਈ ਨੀ, ਮੈਂ ਕਰ ਲੈਣਾ ਸੈੱਟ। ਗੱਲਾਂ ਹੀ ਮਾਰਨੀਆਂ ਪੈਣੀਆਂ ਇਹਨਾਂ ਨਾਲ ਪੁਚਕਾਰ ਕੇ। ਚੱਲ ਬਈ, ਲੈ ਹੁਣ ਖੜ ਜਾਓ, ਹੁਣ ਤਾਂ ਖੜ ਜਾਓ, ਖੜ ਜਾਓ। ਆਓ ਸ਼ਰਮਾ ਜੀ, ਆ ਲਾਉਣ ਦੋ 10 ਮਿੰਟ।